ਕੋਈ ਭੀੜ ਪਵੇ ਤਾਂ ਸਭ ਤੋਂ ਪਹਿਲਾਂ ਹੀ ਟਰਾਂਸਪੋਰਟਰ ਖੜ੍ਹਦੇ ਨੇ ਹਰ ਜਗ੍ਹਾ, ਕੋਈ ਵੀ ਸਮਾਨ ਪਹੁੰਚਾਉਣਾ, ਜਿਵੇਂ ਤੁਸੀਂ ਕਰੋਨਾ 'ਚ ਲਾ ਲਓ। ਤਾਂ ਹੁਣ ਅਸੀਂ ਵੀ ਪਿੱਛੇ ਆ ਇੱਥੋਂ ਕਿਸ਼ਤੀਆਂ ਭੇਜੀਆਂ ਨੇ ਆਪਾਂ ਪਟਿਆਲੇ ਤੋਂ ਅੰਮ੍ਰਿਤਸਰ, ਉੱਧਰ ਗੁਰਦਾਸਪੁਰ ਸਾਈਡ।
ਬਾਹਰੀ ਸੂਬਿਆਂ ਨੇ ਹੁਣ ਆਉਣਾ ਸ਼ੁਰੂ ਕਰਿਆ, ਬਟ ਜੋ ਵੀ ਆਪਣੀ ਜਦੋਂ ਵੀ ਭੀੜ ਪਈ ਹੈ ਤਾਂ ਪੰਜਾਬ ਨੇ ਹੀ ਪੰਜਾਬ ਦਾ ਹੱਥ ਫੜਿਆ। ਇਹਦੇ ਵਿੱਚ ਕਦੇ ਵੀ ਕਿਸੇ ਵੀ ਸਰਕਾਰ ਨੇ ਟਰਾਂਸਪੋਰਟ ਮਹਿਕਮੇ ਨੂੰ ਕਦੇ ਨਹੀਂ ਮਤਲਬ ਕੋਈ ਰਿਲੈਕਸ ਦਿੱਤਾ। ਸਾਰੇ ਆਪਣੇ ਅਰਥ ਵਿਵਸਥਾ ਟਰਾਂਸਪੋਰਟ ਨਾਲ ਹੀ ਰਿਲੇਟਡ ਹੈ, ਚਾਹੇ ਤੁਸੀਂ ਪੈਸੰਜਰ ਲਾ ਲਓ, ਚਾਹੇ ਤੁਸੀਂ ਲੋਡਿੰਗ ਵਹੀਕਲ ਲਾ ਲਓ।
ਕਿਉਂਕਿ ਜੇ ਗੱਡੀ ਕਿਤੇ ਹਫਤਾ ਦਸ ਦਿਨ ਖੜ੍ਹ ਵੀ ਗਈ, ਮਾਲ ਦਾ ਨੁਕਸਾਨ ਹੁੰਦਾ, ਉਹਦੀ ਭਰਪਾਈ ਤੁਹਾਡੇ ਪੱਲੋਂ ਹੁੰਦੀ ਹੈ ਜੀ?
ਐਂ ਲਾ ਲਓ ਵੀ ਟਰਾਂਸਪੋਰਟ ਦਾ ਧੰਦਾ ਹੈ, ਉਸ ਦਾ ਤੁਹਾਨੂੰ ਅਸੀਂ ਇੱਕ ਆਪਣਾ ਦੁੱਖ ਦੱਸਿਆ, ਪਰ ਅਸੀਂ ਵੀ ਇਸ ਦੁੱਖ ਦੇ ਸ਼ਰੀਕ ਹਾਂ। ਮਤਲਬ ਇਹਦਾ ਇਹ ਨਹੀਂ ਵੀ ਅਸੀਂ ਕਿਸੇ ਚੀਜ਼ ਵੱਲੋਂ ਵੀ ਪਿੱਛੇ ਹਟੇ ਹਾਂ ਜਾਂ ਹਟਾਂਗੇ, ਉਹ ਨਹੀਂ ਹੈਗਾ।
D five channel Punjabi ਦੇਖ ਰਹੇ ਹੋ ਤੇ ਮੈਂ ਬਲਵਿੰਦਰ ਸਿੰਘ। ਪੰਜਾਬ ਦੇ ਵਿੱਚ ਜਿੱਥੇ ਹੜ੍ਹਾਂ ਨੇ ਮਾਰ ਮਾਰੀ ਆ, ਲੋਕਾਂ ਦਾ ਬੁਰਾ ਹਾਲ ਹੋਇਆ ਤੇ ਲੋਕਾਂ ਦਾ ਕਾਫੀ ਨੁਕਸਾਨ ਹੋਇਆ। ਹਾਲਾਂਕਿ ਵੱਖ-ਵੱਖ ਜਥੇਬੰਦੀਆਂ ਵੱਲੋਂ ਹਰ ਮਦਦ ਦਿੱਤੀ ਜਾ ਰਹੀ ਹੈ ਜਿੱਥੇ ਜਿਹੜੀ ਚੀਜ਼ ਦੀ ਲੋੜ ਹੁੰਦੀ ਆ, ਪਰ ਇੱਕ ਟਰਾਂਸਪੋਰਟ ਹੁੰਦੀ ਆ, ਟਰੱਕ ਡਰਾਈਵਰਾਂ ਦਾ ਇੱਕ ਵੱਡਾ ਯੋਗਦਾਨ ਰਹਿੰਦਾ। ਜਦੋਂ ਵੀ ਕਿਤੇ ਕੋਈ ਸਮਾਨ ਜਾਂਦਾ ਤਾਂ ਟਰੱਕਾਂ ਦੇ ਵਿੱਚ ਲੋਡ ਕਰਕੇ ਸਮਾਨ ਉਹ ਪਹੁੰਚਾਇਆ ਜਾਂਦਾ। ਪਰ ਇਸ ਦੌਰਾਨ ਜਿੱਥੇ ਪਾਣੀ ਨੇ ਮਾਰ ਮਾਰੀ ਆ, ਉੱਥੇ ਹੀ ਟਰਾਂਸਪੋਰਟਾਂ ਨੂੰ ਲੈ ਕੇ ਵੀ ਗੱਲਬਾਤ ਕਰਾਂਗੇ, ਟਰਾਂਸਪੋਰਟ ਕਿੰਨੀ ਜ਼ਿਆਦਾ ਪ੍ਰਭਾਵਿਤ ਹੋਈ। ਅਸੀਂ ਪਟਿਆਲਾ ਦੀ ਟਰੱਕ ਯੂਨੀਅਨ ਦੇ ਵਿੱਚ ਬੈਠੇ ਨੇ, ਜਿੱਥੇ ਟਰਾਂਸਪੋਰਟ ਦੇ ਮਾਲਕ ਨੇ, ਉਹਨਾਂ ਦੀਆਂ ਗੱਡੀਆਂ ਨੇ ਆਪਣੀਆਂ ਤੇ ਉਹਨਾਂ ਵੱਲੋਂ ਵੀ ਮਦਦ ਜਿੱਥੇ ਭੇਜੀ ਗਈ ਹੈ, ਤੇ ਗੱਲਬਾਤ ਕਰਾਂਗੇ ਕਿੱਦਾਂ ਦੀਆਂ ਮੁਸ਼ਕਲਾਂ ਆਈਆਂ ਨੇ। ਸਵਾਗਤ ਹੈ D five ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਅਮਨਦੀਪ ਜੀ, ਤੁਹਾਡੀ ਟਰਾਂਸਪੋਰਟ ਹੈ ਤੇ ਜਿੱਦਾਂ ਹੜ੍ਹ ਨਾਲ ਕਾਫੀ ਲੋਕ ਪ੍ਰਭਾਵਿਤ ਹੋਏ ਨੇ, ਤੁਹਾਡੀਆਂ ਗੱਡੀਆਂ ਵੱਲੋਂ ਵੀ ਜਿੱਥੇ ਦੂਰ ਦਰਾਡੇ ਜਾ ਕੇ ਸਮਾਨ ਪਹੁੰਚਾਇਆ ਗਿਆ, ਕੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਜੀ?
ਬਾਈ ਜੀ, ਅਸੀਂ ਤਾਂ ਜਿਵੇਂ ਸ਼ੁਰੂ ਤੋਂ ਕੋਈ ਭੀੜ ਪਵੇ ਤਾਂ ਸਭ ਤੋਂ ਪਹਿਲਾਂ ਹੀ ਟਰਾਂਸਪੋਰਟਰ ਖੜ੍ਹਦੇ ਨੇ ਹਰ ਜਗ੍ਹਾ, ਕੋਈ ਵੀ ਸਮਾਨ ਪਹੁੰਚਾਉਣਾ, ਜਿਵੇਂ ਤੁਸੀਂ ਕਰੋਨਾ 'ਚ ਲਾ ਲਓ ਜਾਂ ਤੁਹਾਡਾ ਕਰੋਨਾ ਦੇ ਵਿੱਚ ਇੰਨੀ ਪ੍ਰੋਬਲਮਸ ਆਈਆਂ, ਸਾਰਾ ਟਰ ਢੋਆ ਢੋਆਈ ਟਰਾਂਸਪੋਰਟ ਨੇ ਕਰੀ ਹੈ।
ਜੀ
ਹੁਣ ਹੜ੍ਹ ਜਿਵੇਂ ਆਪਣੇ ਪੰਜਾਬ 'ਤੇ ਇੰਨੀ ਭੀੜ ਪਈ ਤਾਂ ਹੁਣ ਅਸੀਂ ਵੀ ਪਿੱਛੇ ਆ ਇੱਥੋਂ ਕਿਸ਼ਤੀਆਂ ਭੇਜੀਆਂ ਨੇ ਆਪਾਂ ਪਟਿਆਲੇ ਤੋਂ ਅੰਮ੍ਰਿਤਸਰ, ਉੱਧਰ ਗੁਰਦਾਸਪੁਰ ਸਾਈਡ, ਅਤੇ ਆਪਾਂ ਤਾਂ ਹਮੇਸ਼ਾ ਨਾਲ ਹੀ ਖੜ੍ਹਦੇ ਹਾਂ। ਬਾਕੀ ਤਾਂ ਤੁਹਾਨੂੰ ਪਤਾ ਹੀ ਹੈ।
ਸੋ ਦੂਜੇ ਪਾਸੇ ਆਪਾਂ ਗੱਲ ਕਰਦੇ ਹਾਂ, ਜਿੱਦਾਂ ਕਿ ਹੁਣ ਸੇਬ ਦਾ ਸੀਜ਼ਨ ਵੀ ਸੀਗਾ, ਲੈ ਕੇ ਆਏ ਨੇ ਬਾਹਰਲੇ ਜਿੱਥੇ ਸਟੇਟਾਂ ਦੇ ਵਿੱਚ ਵੀ, ਜੰਮੂ ਹੋ ਗਿਆ ਤੇ ਕਾਫੀ ਸਟੇਟਾਂ ਦੇ ਵਿੱਚ ਹੜ੍ਹ ਦੀ ਮਾਰ ਆਈ ਆ, ਗੱਡੀਆਂ ਖੜੀਆਂ ਨੇ, ਮਾਲ ਮੂਲ ਖਰਾਬ ਹੋਇਆ ਜੀ?
ਬਾਈ ਜੀ, ਪ੍ਰੋਬਲਮ ਤਾਂ ਨਾਲ ਹੈਗੀ ਹੈ।
ਜੀ।
ਹੁਣ ਮਾਰਕੀਟ ਦੇ ਹਾਲਾਤ ਤਾਂ ਮੰਦੇ ਪੈਣਗੇ। ਹੁਣ ਸਾਰਾ ਪੰਜਾਹ ਪਰਸੈਂਟ ਪੰਜਾਬ ਦਾ ਆਪਣਾ ਡੁੱਬਿਆ ਹੋਇਆ ਪਾਣੀ ਨਾਲ, ਅਤੇ ਇਹਦੇ ਨਾਲ ਟਰਾਂਸਪੋਰਟੇਸ਼ਨ ਦਾ ਨੁਕਸਾਨ ਹੋਣਾ ਹੀ ਹੋਣਾ, ਮਾਲ ਨਹੀਂ ਮਿਲਦਾ ਗੱਡੀਆਂ ਨੂੰ, ਸਾਰੀ ਪ੍ਰੋਬਲਮਸ ਨਾਲ ਹੀ ਹੈ ਇਹ।
ਸੋ ਡਰਾਈਵਰ ਬੜੇ ਦਲੇਰ ਹੁੰਦੇ ਨੇ, ਜਿੱਥੇ ਕੋਈ ਨਹੀਂ ਜਾਂਦਾ ਉੱਥੇ ਡਰਾਈਵਰ ਪਹੁੰਚ ਜਾਂਦੇ ਨੇ। ਆਪਾਂ ਵੀਡੀਓ ਦੇ ਅਕਸਰ ਵੀ ਦੇਖਿਆ ਨੇ, ਪਹਾੜਾਂ ਦੇ ਵਿੱਚ ਹੋ ਗਿਆ, ਹੜ੍ਹਾਂ ਦੇ ਵਿੱਚ ਹੋ ਗਿਆ।
ਹਾਂਜੀ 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 ਹਾਂਜੀ।
ਤੇ ਅਗਲੀ ਕਿੰਨਾ ਕੁ ਟਾਈਮ ਲੱਗਦਾ ਉੱਠਣ ਵਾਸਤੇ ਜਦੋਂ ਨੁਕਸਾਨ ਹੁੰਦਾ ਟਰਾਂਸਪੋਰਟ ਦਾ?
ਬਾਈ ਜੀ, ਇਹ ਤਾਂ ਕੁਝ ਨਹੀਂ ਕਹਿ ਸਕਦੇ ਆਪਾਂ। ਟਾਈਮ ਤਾਂ ਜਿਹੜਾ ਨੁਕਸਾਨ ਹੋ ਗਿਆ, ਉਹ ਕਵਰ ਤਾਂ ਹੋ ਹੀ ਨਹੀਂ ਸਕਦਾ। ਇਹ ਤਾਂ ਮਹਾਰਾਜ ਜੀ ਕਰਨ ਕਰਾਉਣ ਨੁਕਸਾਨ ਪੂਰੇ, ਇਹ ਕੋਈ ਨਹੀਂ ਕਰਾ ਸਕਦਾ ਨੁਕਸਾਨ ਪੂਰਾ ਜਿਹੜਾ ਹੋ ਗਿਆ।
ਤੁਹਾਡੇ ਵੱਲੋਂ ਕੀ ਬੰਦੋਬਸਤ ਕਰਕੇ ਚੱਲਦੇ ਹੁੰਦੇ ਆ ਤੁਸੀਂ ਅੱਗੇ ਵੀ? ਕੋਈ ਸੇਫਟੀ ਕਿੱਟ ਹੁੰਦੀ ਹੈ ਗੱਡੀ ਦੇ ਵਿੱਚ ਵੀ ਅਸੀਂ ਉੱਥੇ ਜਾ ਰਹੇ ਹਾਂ ਭਾਈ, ਇਹ ਦਿੱਕਤ ਦਾ ਸਾਹਮਣਾ ਨਾ ਕਰਨਾ ਪੈ ਜੇ?
ਸਾਰਾ ਰਾਸ਼ਨ ਪਾਣੀ ਹੁੰਦਾ ਟਰਾਂਸ ਜਿਵੇਂ ਟਰੱਕਾਂ ਵਾਲੇ ਡਰਾਈਵਰਾਂ ਕੋਲ ਸਾਰਾ ਕੁਝ ਹੀ ਹੁੰਦਾ, ਸਾਰਾ ਕੁਝ ਨਾਲ ਰੱਖਦੇ ਨੇ। ਕੋਈ ਪ੍ਰੋਬਲਮ ਆ ਜਾਏ, ਕਿਤੇ ਦੋ ਚਾਰ ਦਿਨ ਲੱਗ ਜਾਣ ਤਾਂ ਉੱਥੇ ਖੜਨਾ ਪੈ ਜੇ, ਰਾਸ਼ਨ ਪਾਣੀ ਸਾਰਾ ਹੁੰਦਾ ਹੈ, ਤਾਂ ਸਾਰਾ ਕੁਝ ਹੁੰਦਾ ਟਰੱਕਾਂ।
ਸੋ ਜਿੱਦਾਂ ਕਿ ਆਪਾਂ ਟਰਾਂਸਪੋਰਟ ਦੇ ਵੀਰਾਂ ਨਾਲ ਗੱਲ ਕਰ ਰਹੇ ਹਾਂ ਜਿਨ੍ਹਾਂ ਦੀ ਆਪਣੀਆਂ ਗੱਡੀਆਂ ਨੇ ਤੇ ਕਾਫੀ ਦਿੱਕਤ ਦਾ ਸਾਹਮਣਾ ਹੈ। ਬਾਈ ਜੀ, ਕਿਵੇਂ ਦੇਖਦੇ ਹੋ ਇਸ ਹਾਲਾਤ ਨੂੰ ਲੈ ਕੇ ਜਿੱਥੇ ਪੰਜਾਬ ਦੇ ਉੱਤੇ ਭੀੜ ਪਈ ਹੈ, ਤਾਂ ਕਿਵੇਂ ਇਸ ਹਾਲਾਤਾਂ ਦੇ ਵਿੱਚ ਜੂਝੇ ਹੋ ਟਰੱਕ ਡਰਾਈਵਰ ਇਸ ਮਸਲੇ ਨੂੰ ਲੈ ਕੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦੇਖੋ ਜੀ, ਜਦੋਂ ਵੀ ਪੰਜਾਬ 'ਤੇ ਕੋਈ ਵੀ ਕੁਦਰਤੀ ਆਫਤ ਪੈਦਾ ਹੋਈ ਹੈ ਤਾਂ ਪੰਜਾਬ ਆਪਣੇ ਸੂਬੇ ਨਾਲ ਖੁਦ ਹੀ ਖੜ੍ਹਿਆ। ਹੁਣ ਤੱਕ ਦਾ ਇਤਿਹਾਸ ਦੇਖ ਲਓ ਤੁਸੀਂ, ਬਾਹਰੀ ਸੂਬਿਆਂ ਨੇ ਹੁਣ ਆਉਣਾ ਸ਼ੁਰੂ ਕਰਿਆ, ਬਟ ਜੋ ਵੀ ਆਪਣੀ ਜਦੋਂ ਵੀ ਭੀੜ ਪਈ ਹੈ ਤਾਂ ਪੰਜਾਬ ਨੇ ਹੀ ਪੰਜਾਬ ਦਾ ਹੱਥ ਫੜਿਆ, ਜਦ ਕਿ ਕਿਸੇ ਵੀ ਅਦਰ ਸੂਬੇ ਦੇ ਵਿੱਚ ਦੇਖ ਲਈਏ ਆਪਾਂ, ਬਾਹਰੀ ਸੂਬੇ ਜਦੋਂ ਕੋਈ ਕੁਦਰਤੀ ਆਫਤ ਪੈਦਾ ਹੁੰਦੀ ਹੈ ਤਾਂ ਪੰਜਾਬੀ ਸਭ ਤੋਂ ਪਹਿਲਾਂ ਜਾ ਕੇ ਉੱਥੇ ਆਪਣਾ ਯੋਗਦਾਨ ਦਿੰਦੇ ਨੇ, ਜਿੱਥੇ ਵੀ ਕੋਈ ਕੁਦਰਤੀ ਆਫਤ ਆਉਂਦੀ ਆ ਬਾਹਰਲੀ ਸਟੇਟ ਦੇ ਵਿੱਚ। ਬਾਕੀ ਜਿਹੜਾ ਸਾਡਾ ਕਾਰੋਬਾਰ ਆ ਟਰਾਂਸਪੋਰਟ ਦੇ ਨਾਲ ਰਿਲੇਟਡ, ਇਹਦੇ ਵਿੱਚ ਕਦੇ ਵੀ ਕਿਸੇ ਵੀ ਸਰਕਾਰ ਨੇ ਟਰਾਂਸਪੋਰਟ ਮਹਿਕਮੇ ਨੂੰ ਕਦੇ ਨਹੀਂ ਮਤਲਬ ਕੋਈ ਰਿਲੈਕਸ ਦਿੱਤਾ, ਨਾ ਕੋਈ ਮਤਲਬ ਛੋਟ ਦਿੱਤੀ ਹੈ, ਨਾ ਕੋਈ ਹੱਥ ਫੜਿਆ। ਟਰਾਂਸਪੋਰਟਰ ਹਰ ਇੱਕ ਆਫਤਾਂ ਵਾਸਤੇ ਮੋਢੇ ਨਾਲ ਮੋਢਾ ਲਾ ਕੇ ਸਭ ਤੋਂ ਪਹਿਲਾਂ ਸੜਕਾਂ 'ਤੇ ਖੜ੍ਹਾ ਹੁੰਦਾ। ਕਦੇ ਵੀ ਤੁਸੀਂ ਕਰੋਨਾ ਦੇ ਵਕਤ ਦੇਖ ਲਓ, ਜਦੋਂ ਵੀ ਲੋੜ ਪਈ ਤਾਂ ਟਰਾਂਸਪੋਰਟਰਾਂ ਨੇ ਹੀ ਢੋਆ ਢੁਆਈ ਵੀ ਕਰੀ, ਲੋਕਾਂ ਨੂੰ ਟਰਾਂਸਪੋਰਟੇਸ਼ਨ ਵੀ ਦਿੱਤੀ, ਹੋਰ ਵੀ ਮਦਦ ਵਾਸਤੇ ਯੋਗਦਾਨ ਦਿੱਤਾ, ਪਰ ਸਰਕਾਰਾਂ ਨੇ ਕੁਛ ਵੀ ਯੋਗਦਾਨ ਨਹੀਂ ਦਿੱਤਾ। ਜੇ ਕੋਈ ਕਿਸ਼ਤਾਂ ਵੀ ਪਿੱਛੇ ਕਰੀਆਂ ਟਰਾਂਸਪੋਰਟਰਾਂ ਦੀਆਂ, ਉਹਦਾ ਵੀ ਵਿਆਜ ਵੱਧ ਲਿਆ ਟਰਾਂਸਪੋਰਟਰਾਂ ਤੋਂ। ਹੁਣ ਵੀ ਉਹੀ ਮੁਸੀਬਤ ਹੈ, ਗੱਡੀਆਂ ਖੜ੍ਹਨਗੀਆਂ ਸੜਕਾਂ 'ਤੇ, ਕਿੰਨਾ ਕਿੰਨਾ ਟਾਈਮ ਮਾਲ ਨਹੀਂ ਮਿਲਦਾ। ਜਿਵੇਂ ਬਾਈ ਜੀ ਉਹਨਾਂ ਨੇ ਦੱਸਿਆ, ਗਿੱਲ ਸਾਹਿਬ ਨੇ ਵੀ ਜਦੋਂ ਵੀ ਲੋੜ ਪੈਂਦੀ ਆ, ਹੁਣ ਵੀ ਕਿਸ਼ਤੀਆਂ ਵਗੈਰਾ ਗਈਆਂ ਨੇ ਸਾਡੀਆਂ ਗੱਡੀਆਂ ਦੇ ਵਿੱਚ, ਪਰ ਹੁਣ ਉੱਥੇ ਜਾ ਕੇ ਜਦੋਂ ਵੀ ਗੱਡੀ ਉੱਥੇ ਖਾਲੀ ਹੋਣੀ ਹੈ ਜਾਂ ਕੁਛ ਵੀ ਹੋਣਾ, ਉਹਨੂੰ ਵੀ ਟਾਈਮ ਲੱਗਦਾ, ਸਾਰਾ ਕੁਝ ਹੁੰਦਾ, ਬਟ ਕਿਸੇ ਨੇ ਕੋਈ ਵੀ ਕਦੇ ਬਾਂਹ ਨਹੀਂ ਫੜੀ ਟਰਾਂਸਪੋਰਟ ਮਹਿਕਮੇ ਦੀ।
ਸੋ ਦੇਖੋ, ਟਰਾਂਸਪੋਰਟ ਦਾ ਇੱਕ ਵੱਡਾ ਯੋਗਦਾਨ ਹੈ, ਤੁਸੀਂ ਸਰਕਾਰ ਦੇ ਉੱਤੇ ਗੱਲ ਕੀਤੀ ਹੈ, ਪਰ ਜਦੋਂ ਭੀੜ ਪੈਂਦੀ ਹੈ ਤਾਂ ਤੁਹਾਨੂੰ ਫੋਨ ਆਉਂਦਾ ਹੈ ਪ੍ਰਸ਼ਾਸਨ ਦਾ, ਭਾਈ ਸਾਡੀ ਮਦਦ ਕਰੋ। ਟਰਾਂਸਪੋਰਟ ਤੁਰਦੀ ਵੀ ਹੈ, ਪਰ ਤੁਹਾਡਾ ਇੱਕ ਗਿਲਾ ਸ਼ਿਕਵਾ ਸਰਕਾਰ ਦੇ ਨਾਲ ਹੈ ਕਿ ਜਿਹੜੇ ਅਫਸਰ ਅਧਿਕਾਰੀ ਨੇ ਉੱਪਰ ਜਾਣੂ ਨਹੀਂ ਕਰਾਉਂਦੇ ਸਰਕਾਰ ਨੂੰ, ਭਾਈ ਇਹਨਾਂ ਦੀ ਇਹ ਵੀ ਸਮੱਸਿਆਵਾਂ ਨੇ।
ਦੇਖੋ ਜੀ, ਟਰਾਂਸਪੋਰਟਰ ਦਾ ਟਰਾਂਸਪੋਰਟ ਇੱਕ ਇਹੋ ਜਿਹਾ ਮਹਿਕਮਾ ਹੈ ਜਿਹੜਾ ਪੂਰੇ ਦੇਸ਼ ਦੀ ਅਰਥ ਵਿਵਸਥਾ ਨੂੰ ਮਤਲਬ ਤੁਸੀਂ ਐਂ ਲਾ ਲਓ ਵੀ ਮੋਢੇ ਨਾਲ ਮੋਢਾ ਲਾ ਕੇ ਚੱਲਦਾ।
ਜੀ।
ਸਾਰੇ ਆਪਣੇ ਅਰਥ ਵਿਵਸਥਾ ਟਰਾਂਸਪੋਰਟ ਨਾਲ ਹੀ ਰਿਲੇਟਡ ਹੈ, ਚਾਹੇ ਤੁਸੀਂ ਪੈਸੰਜਰ ਲਾ ਲਓ, ਚਾਹੇ ਤੁਸੀਂ ਲੋਡਿੰਗ ਵਹੀਕਲ ਲਾ ਲਓ।
ਬਿਨਾਂ ਟਰਾਂਸਪੋਰਟ ਦੇ ਆਪਣਾ ਕਾਰੋਬਾਰ ਨਹੀਂ ਚੱਲ ਸਕਦਾ। ਹਰ ਇੱਕ ਚੀਜ਼ ਤੁਸੀਂ ਕਿਸਾਨੀ ਲਾ ਲਓ, ਕੁਛ ਮਰਜ਼ੀ ਲਾ ਲਓ, ਟਰਾਂਸਪੋਰਟ ਨਾਲ ਹੀ ਰਿਲੇਟਡ ਹੈ, ਲਿੰਕ ਬਿਜ਼ਨਸ ਹੈ ਇਹ। ਇਸ ਬਿਜ਼ਨਸ ਨੂੰ ਇਸ ਬਿਜ਼ਨਸ ਨੂੰ ਪ੍ਰਫੁੱਲਤ ਕਰਨ ਵਾਸਤੇ ਸਰਕਾਰਾਂ ਨੂੰ ਕੁਛ ਨਾ ਕੁਛ ਟਰਾਂਸਪੋਰਟਰਾਂ ਬਾਰੇ ਜ਼ਰੂਰ ਸੋਚਣਾ ਚਾਹੀਦਾ।
ਰੀੜ੍ਹ ਦੀ ਹੱਡੀ ਹੈ ਜੀ ਇਹ।
ਜੀ। ਸੋ ਜਿੱਦਾਂ ਕਿ ਸਰਕਾਰ ਨੀਤੀ ਬਣਾ ਰਹੀ ਹੈ, ਪਰ ਮੈਂ ਜਦੋਂ ਯੂਨੀਅਨ ਦੇ ਵਿੱਚ ਆਇਆ ਤਾਂ ਕਾਫੀ ਗੱਡੀਆਂ ਖੜੀਆਂ ਸੀਗੀਆਂ, ਡਰਾਈਵਰ ਵੀਰ ਹੋ ਗਏ ਤਾਂ ਘੱਟ ਹੀ ਨਜ਼ਰ ਆਏ ਨੇ। ਕੰਮ ਨੂੰ ਫਰਕ ਪਿਆ ਕਿਤੇ ਨਾ ਕਿਤੇ?
ਬਾਈ ਜੀ, ਹੁਣ ਬਾਹਰ ਤੁਸੀਂ ਐਂ ਲਾ ਲਓ ਵੀ ਪੰਜਾਬ ਦੇ ਨਾਲ ਨਾਲ ਹੋਰ ਸਟੇਟਾਂ ਦੇ ਵਿੱਚ ਵੀ ਹੜ੍ਹ ਪ੍ਰਭਾਵਿਤ ਹੋਏ ਨੇ, ਜਿਵੇਂ ਜੇ ਐਂਡ ਕੇ ਲਾ ਲਓ, ਹਿਮਾਚਲ ਲਾ ਲਓ ਜਾਂ ਮਹਾਰਾਸ਼ਟਰ ਲਾ ਲਓ। ਹੁਣ ਉਸੇ ਲਾਈਨ 'ਤੇ ਹੀ ਗੱਡੀਆਂ ਨੂੰ ਮਾਲ ਮਿਲਣਾ, ਉਸੇ ਲਾਈਨ 'ਤੇ ਹੀ ਚੱਲਣਾ। ਹੁਣ ਜਿਵੇਂ ਬਾਈ ਉਹਨਾਂ ਨੇ ਪਹਿਲਾਂ ਵੀ ਦੱਸਿਆ ਵੀ ਸੇਬ ਦਾ ਸੀਜ਼ਨ ਸਿਰ 'ਤੇ ਹੈਗਾ, ਬਟ ਉਹ ਹੁਣ ਆਲੂ ਦਾ ਸੇਬ ਦਾ ਸੀਜ਼ਨ ਸਿਰ 'ਤੇ ਹੈ, ਉੱਧਰ ਹੁਣ ਰਸਤੇ ਬੰਦ ਹੈ, ਉਹ ਚੀਜ਼ ਨਾਲ ਨੁਕਸਾਨ ਆ ਟਰਾਂਸਪੋਰਟਰ ਦਾ।
ਆਲੂ ਦਾ ਸੀਜ਼ਨ ਹੈ।
ਫਿਰ ਆਲੂ ਦਾ ਸੀਜ਼ਨ ਆ, ਉਹਦਾ ਨਹੀਂ ਕੁਝ ਹਜੇ ਪਤਾ ਵੀ ਉਹ ਸੀਜ਼ਨ ਕਿਵੇਂ ਰਹੂਗਾ, ਕਿਵੇਂ ਜਾਂ ਕਿਵੇਂ ਨਹੀਂ ਰਹੂਗਾ, ਕਿਉਂਕਿ ਜਦੋਂ ਤੱਕ ਆਪਣੇ ਹਾਲਾਤ ਨਹੀਂ ਸਹੀ ਹੁੰਦੇ, ਹੜ੍ਹਾਂ ਤੋਂ ਬਾਅਦ ਵੀ ਤਕਰੀਬਨ ਤੁਸੀਂ ਮੰਨ ਕੇ ਚੱਲੋ ਵੀ ਛੇ ਮਹੀਨੇ ਘੱਟੋ ਘੱਟ ਲੱਗਣਗੇ ਹਾਲਾਤ ਸਹੀ ਹੋਣ 'ਚ।
ਜੀ। ਸੋ ਜਿੱਦਾਂ ਆਲੂ ਦਾ ਸੀਜ਼ਨ ਹੋ ਗਿਆ, ਸੇਬ ਦਾ ਸੀਜ਼ਨ ਹੋ ਗਿਆ, ਜੇ ਗੱਡੀ ਕਿਤੇ ਹਫਤਾ ਦਸ ਦਿਨ ਖੜ੍ਹ ਦੇਗੀ, ਮਾਲ ਦਾ ਨੁਕਸਾਨ ਹੁੰਦਾ, ਉਹਦੀ ਭਰਪਾਈ ਤੁਹਾਡੇ ਪੱਲੋਂ ਹੁੰਦੀ ਹੈ ਜੀ?
ਬਿਲਕੁਲ ਪੱਲੋਂ ਹੁੰਦੀ ਹੈ ਜੀ। ਜਿੰਨਾ ਚਿਰ ਗੱਡੀ ਖੜ੍ਹਦੀ ਆ ਟਰਾਂਸਪੋਰਟਰ ਦਾ ਤਾਂ ਤੁਸੀਂ ਐਂ ਲਾ ਲਓ ਵੀ ਸਵੇਰੇ ਹੀ ਮੀਟਰ ਸ਼ੁਰੂ ਹੋ ਜਾਂਦਾ, ਚਾਹੇ ਉਹ ਤੁਸੀਂ ਕਿਸ਼ਤ ਦਾ ਲਾ ਲਓ।
ਹੂੰ
ਹੁਣ ਲੱਖ ਲੱਖ ਸਵਾ ਸਵਾ ਲੱਖ ਦੀਆਂ ਕਿਸ਼ਤਾਂ ਨੇ ਗੱਡੀਆਂ ਦੀਆਂ, ਗੱਡੀਆਂ ਹਾਇਰ ਸਾਈਡ 'ਤੇ ਮਹਿੰਗੀਆਂ ਨੇ ਬਹੁਤ, ਡੀਜ਼ਲ ਦੀ ਕੋਸਟ ਲਾ ਲਓ, ਡਰਾਈਵਰ ਦਾ ਖਰਚਾ ਲਾ ਲਓ, ਤਾਂ ਜਦੋਂ ਦਿਨ ਚੜ੍ਹ ਗਿਆ ਉਦੋਂ ਹੀ ਤੁਹਾਡਾ ਤੁਸੀਂ ਐਂ ਲਾ ਲਓ ਵੀ ਦਸ ਹਜ਼ਾਰ ਰੁਪਈਆ ਤੁਹਾਡਾ ਸ਼ੁਰੂ ਹੋ ਗਿਆ ਦਿਨ ਦਾ ਖਰਚਾ ਤੁਹਾਡਾ ਇਕੱਲਾ ਗੱਡੀ ਗੱਡੀ ਦਾ। ਫਿਰ ਆਪਣੇ ਖਰਚੇ ਨੇ ਬੰਦੇ ਦੇ, ਫਿਰ ਗੱਡੀ ਦੀ ਕਿਸ਼ਤ ਦੇ ਵਿਆਜ ਆ, ਸਾਰਾ ਕੁਛ ਹੈ। ਉਹ ਕਿਸੇ ਚੀਜ਼ ਦਾ ਕੋਈ ਵੀ ਮਤਲਬ ਕਿਸੇ ਤੁਸੀਂ ਐਂ ਲਾ ਲਓ ਵੀ ਜਿਵੇਂ ਆਪਾਂ ਕਹਿੰਦੇ ਆ ਵੀ ਕੁਦਰਤੀ ਆਫਤਾਂ, ਕੁਦਰਤੀ ਆਫਤਾਂ ਦਾ ਹਰ ਇੱਕ ਵਰਗ ਨੂੰ ਫਾਇਦਾ ਮਿਲਣਾ ਚਾਹੀਦਾ ਨਾ, ਉਹ ਟਰਾਂਸਪੋਰਟਰ ਵਾਸਤੇ ਨਹੀਂ ਹੈਗਾ, ਨਾ ਕਦੇ ਸੀਗਾ, ਨਾ ਸਾਨੂੰ ਲੱਗਦਾ ਵੀ ਆਉਣ ਵਾਲੇ ਸਮੇਂ 'ਚ ਵੀ ਕੋਈ ਸੋਚੂਗਾ ਇਸ ਚੀਜ਼ ਬਾਰੇ।
ਸਮੱਸਿਆ ਦਾ ਸਾਹਮਣਾ ਕਰਨਾ ਪਿਆ, ਪਰ ਜਿੱਥੇ ਆਪਾਂ ਹਰੇਕ ਵਾਰ ਦੇਖਦੇ ਹਾਂ ਜਦੋਂ ਪੰਜਾਬ ਤੇ ਭੀੜ ਪੈਂਦੀ ਹੈ ਤਾਂ ਬਾਹਰੀ ਸੂਬੇ ਦੇ ਜਿਹੜੇ ਪ੍ਰਵਾਸੀ ਹੁੰਦੇ ਨੇ ਉਹ ਪਹਿਲਾਂ ਭੱਜਦੇ ਨੇ। ਜੋ ਲੋਕ ਸਾਨੂੰ ਕਹਿੰਦੇ ਨੇ, ਆਪਾਂ ਤਸਵੀਰਾਂ ਵੀ ਦੇਖਦੇ ਹਾਂ, ਭਾਵੇਂ ਪੰਜਾਬ ਦੇ ਵਿੱਚ ਕਰੋਨਾ ਆ, ਦੋ ਹਜ਼ਾਰ ਤੇਈ ਦੇ ਵਿੱਚ ਹੜ੍ਹਾਂ ਦੀ ਮਾਰ ਪਈ ਹੈ, ਪਰ ਜਿਵੇਂ ਕਿ ਤੁਹਾਡੇ ਮਨਾਂ ਦੇ ਵਿੱਚ ਵੀ ਦੇਖੋ ਰੋਸ ਹੈ, ਕਿਉਂਕਿ ਤੁਹਾਡੇ ਵੀ ਹੱਕ ਬਣਦਾ ਜੇ ਨੁਕਸਾਨ ਹੁੰਦਾ ਹੈ। ਕੀ ਤੁਸੀਂ ਅੱਗੇ ਨੂੰ ਫਿਰ ਕੀ ਸੋਚ ਕੇ ਚੱਲੋਗੇ? ਤੁਹਾਡੇ ਮਨ ਦੇ ਵਿੱਚ ਕਿਤੇ ਗਿਲਾ ਸ਼ਿਕਵਾ ਤਾਂ ਨਹੀਂ ਵੀ ਅਸੀਂ ਵੀ ਹੱਥ ਪਿੱਛੇ ਖਿੱਚ ਲਈਏ?
ਨਹੀਂ ਬਾਈ ਜੀ ਨਹੀਂ, ਆਪਾਂ ਕਿਉਂ ਪਿੱਛੇ ਖਿੱਚਾਂਗੇ? ਅੱਜ ਮਹਾਰਾਜ ਨੇ ਪੰਜਾਬ 'ਚ ਜਨਮ ਦਿੱਤਾ, ਪੰਜਾਬੀਆਂ ਦੇ ਨਾਲ ਖੜਾਂਗੇ ਹਮੇਸ਼ਾ। ਕੋਈ ਦੁੱਖ ਤਕਲੀਫ ਕਿਸੇ ਤਰ੍ਹਾਂ ਦੀ ਵੀ ਆਊਗੀ, ਅਸੀਂ ਪੰਜਾਬ ਦੇ ਨਾਲ ਆ। ਪੰਜਾਬੀ ਭਰਾ ਸਾਡੇ ਚੜ੍ਹਦੀ ਕਲਾ 'ਚ ਰਹਿਣ ਬਸ, ਅਸੀਂ ਕਿਉਂ ਪਿੱਛੇ ਹਟਾਂਗੇ ਮਹਾਰਾਜ।
ਸਾਡੀ ਇੱਕ ਪੁਰਜ਼ੋਰ ਅਪੀਲ ਹੈ, ਅਸੀਂ ਬੀਇੰਗ ਏ ਪੰਜਾਬੀ ਹਮੇਸ਼ਾ ਆਪਣੇ ਪੰਜਾਬ ਨਾਲ ਖੜਾਂਗੇ।
ਔਰ ਖੜਦੇ ਵੀ ਹਾਂ, ਖੜਦੇ ਵੀ ਰਹਾਂਗੇ। ਸਾਡੀ ਅਪੀਲ ਇਹ ਹੈ ਵੀ ਕਦੇ ਵੀ ਕਿਤੇ ਵੀ ਸਾਡੀ ਟਰਾਂਸਪੋਰਟੇਸ਼ਨ ਦੀ ਕਿਤੇ ਵੀ ਲੋੜ ਹੋਵੇ ਇਸ ਵਿਪਤਾ ਦੇ ਵਿੱਚ, ਅਸੀਂ ਹਰ ਸਮੇਂ ਹਾਜ਼ਰ ਹਾਂ। ਕੋਈ ਇਹੋ ਜਿਹੀ ਗੱਲ ਨਹੀਂ। ਇਹ ਤਾਂ ਅਸੀਂ ਇੱਕ ਆਪਣੇ ਮਤਲਬ ਜਿਹੜਾ ਸਾਡਾ ਐਂ ਲਾ ਲਓ ਵੀ ਟਰਾਂਸਪੋਰਟ ਦਾ ਧੰਦਾ ਹੈ, ਉਸ ਦਾ ਤੁਹਾਨੂੰ ਅਸੀਂ ਇੱਕ ਆਪਣਾ ਦੁੱਖ ਦੱਸਿਆ, ਪਰ ਅਸੀਂ ਵੀ ਇਸ ਦੁੱਖ ਦੇ ਸ਼ਰੀਕ ਹਾਂ। ਮਤਲਬ ਇਹਦਾ ਇਹ ਨਹੀਂ ਵੀ ਅਸੀਂ ਕਿਸੇ ਚੀਜ਼ ਵੱਲੋਂ ਵੀ ਪਿੱਛੇ ਹਟੇ ਹਾਂ ਜਾਂ ਹਟਾਂਗੇ, ਉਹ ਨਹੀਂ ਹੈਗਾ। ਅਸੀਂ ਕਦੇ ਵੀ ਹੁਣ ਵੀ ਅਸੀਂ ਬਲਕਿ ਉਹੀ ਆਪਣਾ ਪ੍ਰੋਗਰਾਮ ਬਣਾ ਰਹੇ ਹਾਂ ਵੀ ਕਿਤੇ ਕਿੱਥੇ ਜਾ ਜਾ ਕੇ ਕਿੱਥੇ ਕੀ ਮਦਦ ਕੀਤੀ ਜਾਵੇ। ਸਾਰੇ ਟਰਾਂਸਪੋਰਟ ਭਰਾ ਇਕੱਠੇ ਹੋ ਕੇ ਆਪਣਾ ਇੱਕ ਟੀਚਾ ਉਲੀਕ ਰਹੇ ਹਾਂ, ਦੇਖਦੇ ਹਾਂ ਵੀ ਕਿੱਥੇ ਆਪਾਂ ਕਿੱਥੇ ਕਿਵੇਂ ਸਹਾਇਤਾ ਹੋ ਸਕਦੀ ਹੈ ਇਸ ਵਿਪਤਾ ਦੇ ਵਿੱਚ।
ਬਾਕੀ ਬਾਕੀ ਤਾਂ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ, ਸਾਨੂੰ ਕੋਈ ਕਿਸੇ ਤਰ੍ਹਾਂ ਦੀ ਟਰਾਂਸਪੋਰਟੇਸ਼ਨ ਦੀ ਲੋੜ ਆ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਕਿਸੇ ਤਰ੍ਹਾਂ ਦੀ ਵੀ ਲੋੜ ਆ, ਪਟਿਆਲਾ ਟਰੱਕ ਯੂਨੀਅਨ ਹਮੇਸ਼ਾ ਨਾਲ ਖੜ੍ਹੀ ਹੈ ਜੀ।
ਖੜਕ ਦੇਣਾ ਨਹੀਂ। ਸੋ ਜਿੱਦਾਂ ਕਿ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਹੈ ਤੇ ਟਰਾਂਸਪੋਰਟ ਯੂਨੀਅਨ ਦੇ ਕੁਝ ਅਸੀਂ ਆਗੂਆਂ ਦੇ ਨਾਲ ਗੱਲਬਾਤ ਕੀਤੀ ਹੈ, ਜਿਨ੍ਹਾਂ ਦੀ ਆਪਣੀ ਟਰਾਂਸਪੋਰਟ ਹੈ ਤੇ ਉਹ ਹਰ ਸੰਭਵ ਮਦਦ ਦੇ ਲਈ ਨਾਲ ਨੇ, ਪਰ ਉਹਨਾਂ ਨੇ ਕਿਤੇ ਨਾ ਕਿਤੇ ਸਰਕਾਰ ਨੂੰ ਵੀ ਅਪੀਲ ਕੀਤੀ ਹੈ, ਭਾਈ ਜਿੱਥੇ ਲੋਕਾਂ ਦਾ ਦੁੱਖ ਦੇਖਿਆ ਜਾਂਦਾ ਤਾਂ ਸਾਡੀ ਵੀ ਸੁਣਵਾਈ ਹੋਣੀ ਚਾਹੀਦੀ ਹੈ, ਸਾਨੂੰ ਵੀ ਲੈ ਕੇ ਵੀ ਕੋਈ ਪਾਲਿਸੀ ਬਣਾਉਣੀ ਚਾਹੀਦੀ ਹੈ, ਕਿਉਂਕਿ ਇਹ ਹਰੇਕ ਥਾਂ ਜਾਂਦੇ ਨੇ ਜਿੱਥੇ ਕੋਈ ਨਹੀਂ ਜਾਂਦਾ, ਆਪਣੀ ਜਾਨ ਜੋਖਮ ਦੇ ਉੱਤੇ ਪਾ ਕੇ ਟਰੱਕ ਡਰਾਈਵਰ ਹੋ ਗਏ, ਟਰਾਂਸਪੋਰਟ ਦੇ ਮਾਲਕ ਹੋਵੇ, ਉੱਥੇ ਪਹੁੰਚਦੇ ਨੇ। ਕੈਮਰਾ ਪਰਸਨ ਗੁਰਪ੍ਰੀਤ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।